ਹਾਂਜੀ ਗੁਪਤਾ ਜੀ, ਪ੍ਰੈਸ ਕਾਨਫਰੰਸ ਬਾਰੇ ਦੱਸ ਦਿਓ।
ਅੱਜ ਦੀ ਜਿਹੜੀ ਪੱਤਰਕਾਰ ਵਾਰਤਾ ਹੈ, ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਜਿਹੜਾ 15 ਅਗਸਤ 2023 ਨੂੰ ਅਸੀਂ ਆਜ਼ਾਦੀ ਦਿਵਸ ਦੇ ਮੌਕੇ ਝੰਡਾ, ਰਾਸ਼ਟਰੀ ਝੰਡਾ ਲਹਿਰਾ ਰਹੇ ਹਾਂ, ਉਸ ਸੰਬੰਧੀ ਹੈ, ਕਿਉਂਕਿ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਦੇਸ਼ ਦੇ ਜਿਹੜੇ ਵਿਰੋਧੀ ਸੰਗਠਨ ਹੈਗੇ, ਚਾਹੇ ਉਹ ਖਾਲਿਸਤਾਨੀ ਅੱਤਵਾਦੀਆਂ ਦੇ ਕੋਈ ਸੰਗਠਨ ਹੋਣ, ਗੁਰਪਤਵੰਤ ਸਿੰਘ ਪੰਨੂ ਦੇ ਹੋਣ, ਹਮੇਸ਼ਾ ਹੀ ਉਹਨਾਂ ਦੇ ਦੇਸ਼ ਦੇ ਰਾਸ਼ਟਰੀ ਝੰਡੇ ਤਿਰੰਗੇ ਦਾ ਅਪਮਾਨ ਕੀਤਾ ਹੈ ਔਰ ਹਮੇਸ਼ਾ ਚੁਣੌਤੀ ਦਿੰਦੇ ਰਹੇ ਹੈ ਕਿ ਜਿਹੜਾ ਵੀ ਤਿਰੰਗਾ ਲਹਿਰਾਏਗਾ, ਅਸੀਂ ਉਹਦੇ ਖਿਲਾਫ ਜਿਹੜਾ ਸਖਤੀ ਨਾਲ ਪੇਸ਼ ਆਵਾਂਗੇ। ਅਸੀਂ ਕਿਉਂਕਿ ਇਹ ਜਾਣਦੇ ਹਾਂ ਕਿ ਦੇਸ਼ ਦੀ ਆਜ਼ਾਦੀ ਬੜੀ ਮੁਸ਼ਕਲ ਨਾਲ ਮਿਲੀ ਹੈ ਔਰ ਦੇਸ਼ ਦੀ ਆਜ਼ਾਦੀ ਦੇ ਲਈ ਬਹੁਤ ਸਾਰੇ ਦੇਸ਼ ਭਗਤਾਂ ਨੇ ਫੈਸਲਾ ਕੀਤਾ ਕਿ 15 ਅਗਸਤ 2023 ਨੂੰ ਸਵੇਰੇ 10 ਵਜੇ ਪਾਰਟੀ ਦਾ ਜਿਹੜਾ ਲੋਕਲ ਦਫ਼ਤਰ ਹੈ ਬੱਸ ਅੱਡੇ ਦੇ ਕੋਲ, ਉੱਥੇ ਅਸੀਂ ਝੰਡਾ ਲਹਿਰਾਉਣ ਦੇ ਪ੍ਰੋਗਰਾਮ ਨੂੰ ਕਰਾਂਗੇ। ਔਰ ਇਸ ਦਾ ਮਕਸਦ ਹੈ ਕਿ ਦੇਸ਼ ਦੀ ਜਿਹੜੀ ਯੁਵਾ ਪੀੜ੍ਹੀ ਆ, ਉਹਨਾਂ ਨੂੰ ਤਿਰੰਗੇ ਦੀ ਮਹੱਤਤਾ ਬਾਰੇ, ਦੇਸ਼ ਦੀ ਆਜ਼ਾਦੀ ਲਈ ਜਿਹੜੇ ਕੁਰਬਾਨੀ ਦਿੱਤੀਆਂ ਉਹਦੇ ਬਾਰੇ ਦੱਸਿਆ ਜਾਏ ਔਰ ਜਿਹੜੇ ਦੇਸ਼ ਦੇ ਜਿਹੜੇ ਵਿਰੋਧੀ ਸੰਗਠਨ ਹੈ, ਜਿਹੜੇ ਅੱਤਵਾਦੀ ਸੰਗਠਨ ਹੈ, ਜਿਨ੍ਹਾਂ ਨੂੰ ਮੁਗਾਲਤਾ ਕਿ ਉਹ ਵਿਦੇਸ਼ ਦੀ ਧਰਤੀ ਦੇ ਉੱਤੇ ਬੈਠ ਕੇ ਕੋਈ ਗਿੱਦੜ ਧਮਕੀ ਦੇਣਗੇ, ਉਹਦੇ ਨਾਲ ਲੋਕ ਡਰ ਜਾਣਗੇ। ਤਾਂ ਅਸੀਂ ਆਮ ਲੋਕਾਂ ਦੇ ਹੌਸਲੇ ਨੂੰ ਬੁਲੰਦ ਕਰਨ ਦੇ ਲਈ ਔਰ ਇਹੋ ਜਿਹੀ ਗਿੱਦੜ ਧਮਕੀਆਂ ਦੀ ਪਰਵਾਹ ਨਾ ਕਰਦੇ ਹੋਏ ਸ਼ਿਵ ਸੈਨਾ ਹਿੰਦੁਸਤਾਨ ਨੇ ਇਸ ਵਾਰ ਰਾਸ਼ਟਰੀ ਝੰਡਾ ਤਿਰੰਗਾ ਪਟਿਆਲੇ ਵਿਖੇ ਫਹਿਰਾਉਣ ਦਾ ਪ੍ਰੋਗਰਾਮ।
ਹਾਂਜੀ, ਇਹ ਗੁਰਪਤਵੰਤ ਸਿੰਘ ਪੰਨੂ ਵੱਲੋਂ ਅਜੇ ਤੱਕ ਕੋਈ ਐਲਾਨ ਨਹੀਂ ਕੀਤਾ ਗਿਆ, ਜਿਵੇਂ ਤੁਸੀਂ ਦਾਅਵਾ ਕਰ ਰਹੇ ਹੋ, ਕੋਈ ਪੁਖਤਾ ਸਬੂਤ ਤੁਹਾਡੇ ਕੋਲ, ਕੋਈ ਵੀਡੀਓ ਆਈ ਹੋਵੇ?
ਦੇਖੋ, ਗੱਲ ਹੈ ਕਿ ਉਹਦਾ ਐਲਾਨ ਹੁੰਦਾ ਰਹਿੰਦਾ, ਉਹ ਐਲਾਨ ਕਰਦਾ ਰਹਿੰਦਾ, ਉਹਦੇ ਐਲਾਨ ਦੇ ਨਾਲ ਕੀ ਫਰਕ ਹੈ? ਅਸੀਂ ਤਾਂ ਦੇਸ਼ ਦੀ ਆਜ਼ਾਦੀ ਦਾ ਦਿਵਸ ਬੜੇ ਧੂਮਧਾਮ ਨਾਲ ਮਨਾਉਣ ਜਾ ਰਹੇ ਹਾਂ ਔਰ ਦੇਸ਼ ਦੇ ਜਿਹੜੇ ਵਿਰੋਧੀ ਸੰਗਠਨ ਹੈ, ਉਹਨਾਂ ਦੀ ਜਿਹੜੀਆਂ ਵੀ ਕਰਤੂਤਾਂ ਹੈਗੀਆਂ, ਜਿਹੜੀਆਂ ਵੀ ਧਮਕੀਆਂ, ਉਹਨੂੰ ਨਜ਼ਰਅੰਦਾਜ਼ ਕਰਕੇ ਮਨਾ ਰਹੇ ਹਾਂ। ਇਸ ਕਰਕੇ ਉਹਦੀ ਧਮਕੀ ਆਵੇ ਜਾਂ ਨਾ ਆਵੇ, ਜਾਂ ਬੋਲ ਵੀ ਪਵੇ ਨਾ ਵੀ ਬੋਲੇ, ਉਹਦੇ ਨਾਲ ਹਿੰਦੁਸਤਾਨੀ ਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਆਜ਼ਾਦੀ ਦਿਵਸ ਹੈ ਬੜੇ ਧੂਮਧਾਮ ਨਾਲ ਵੱਡੇ ਪੱਧਰ ਦੇ ਉੱਤੇ ਮਨਾ ਰਹੇ ਹਾਂ। ਉਹਦੀ ਧਮਕੀ ਆਉਂਦੀ ਰਹਿੰਦੀ ਆ, ਪਹਿਲਾਂ ਵੀ ਦਿੰਦੇ ਰਹੇ, ਤੇ ਗਿੱਦੜ ਧਮਕੀਆਂ ਦਾ ਕੋਈ ਸਰੋਕਾਰ ਨਹੀਂ। ਸਾਡੇ ਆਜ਼ਾਦੀ ਦਿਵਸ ਮਨਾਉਣ ਦਾ ਇੱਕੋ ਇੱਕ ਮਕਸਦ ਹੈ, ਦੇਸ਼ ਦੇ ਨੌਜਵਾਨਾਂ ਨੂੰ ਜਾਗਰਤੀ ਆਵੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀ ਦਿੱਤੀ, ਉਹਨਾਂ ਦੀ ਕੁਰਬਾਨੀਆਂ ਦਾ ਇਤਿਹਾਸ ਆਮ ਜਨਤਾ ਤੱਕ ਲਿਜਾਣ ਦੇ ਲਈ ਸ਼ਿਵ ਸੈਨਾ ਹਿੰਦੁਸਤਾਨ ਦਾ ਇਹ ਉਪਰਾਲਾ ਔਰ ਜਿਹੜੇ ਦੇਸ਼ ਵਿਰੋਧੀ ਸੰਗਠਨ ਹੈ, ਉਹਨਾਂ ਦੀ ਚੁਣੌਤੀ ਨੂੰ ਵੀ ਸਵੀਕਾਰ ਕਰਨ ਦਾ ਇੱਕ ਉਪਰਾਲਾ।
ਹਾਂਜੀ, ਦੇਖਿਆ ਸੀ ਕੈਨੇਡਾ ਦੇ ਵਿੱਚ ਵੀ ਲਗਾਤਾਰ ਤਿਰੰਗਾ ਦਾ ਅਪਮਾਨ ਹੁੰਦਾ ਜਾ ਰਿਹਾ, ਉੱਥੇ ਸਰਕਾਰ ਨੂੰ ਵਾਰ-ਵਾਰ ਅਪੀਲ ਕਰਨ ਦੇ ਬਾਅਦ ਹਾਲੇ ਹਾਲੇ ਤੱਕ ਕੰਟਰੋਲ ਨਹੀਂ ਕੀਤਾ ਜਾ ਰਿਹਾ। ਕੀ ਕਾਰਨ ਲੱਗਦਾ ਤੁਹਾਨੂੰ ਪਿੱਛੇ?
ਦੇਖੋ, ਇੱਥੇ ਦੀ ਕੇਂਦਰ ਸਰਕਾਰ ਨੇ ਵੱਡੇ ਪੱਧਰ ਤੇ ਉਪਰਾਲੇ ਕੀਤੇ ਹੈ, ਉਹਨਾਂ ਦੇ ਖਿਲਾਫ FIR ਵੀ ਦਰਜ ਕੀਤੀ ਹੈ, ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕੀਤੀਆਂ, ਉੱਥੇ ਦੀ ਸਰਕਾਰ ਦੇ ਸੰਪਰਕ ਦੇ ਵਿੱਚ ਹੈ। ਇਹ ਕੇਂਦਰ ਦੀ ਵਰਤਮਾਨ ਸਰਕਾਰ ਇਸ ਮਾਮਲੇ ਵਿੱਚ ਸਖਤ ਹੈ ਔਰ ਅਸੀਂ ਇਹ ਵੀ ਮੰਗ ਕਰਾਂਗੇ ਕਿ ਇਹੋ ਜਿਹੇ ਜਿਹੜੇ ਲੋਕ ਜਿਹੜੇ ਇੱਥੋਂ ਦੇ ਪਾਸਪੋਰਟ ਤੇ ਗਏ ਆ, ਉਹਨਾਂ ਦੇ ਪਾਸਪੋਰਟ ਰੱਦ ਕੀਤੇ ਜਾਣ, ਉਹਨਾਂ ਦੀ ਨਾਗਰਿਕਤਾ ਸਮਾਪਤ ਕੀਤੀ ਜਾਵੇ।